ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹਿਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੀ ਮਿਟਾਵੋ। ਸਿਮਰੋ ਜਾਸ ਬਿਸੰਬਰ ਇਕੈ, ਨਾਮ ਜਪਤ ਅਗਣਤ ਅਨਿਕੈ। ਵੇਦ ਪੁਰਾਨ ਸਿਮਰਤ ਸੁਧ ਆਖਰ, ਕੀਨੇ RAM ਨਾਮ ਇਕ ਆਖਰ। ਕਿਨ ਕਾ ਏਕ ਜਿਸ ਜੀ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂ ਕੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਦਾਰੋ। ਕਾਂ ਕੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਦਾਰੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡਿਆਂ ਭਾਗਾਂ ਵਾਲੇ ਹਾਂ।
ਸਤਿਗੁਰਾਂ ਦੀ ਅਪਾਰ ਮਹਿਰਾਮਤ ਬਖਸ਼ਿਸ਼ ਹੋਈ ਹੈ ਆਪਾਂ ਸਭਨਾਂ ਦੇ ਉੱਪਰ, ਜੋ ਸਤਿਗੁਰਾਂ ਨੇ ਸੱਦਾ ਦੇ ਕੇ ਸਾਨੂੰ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ ਕੇ ਆਪਣੀ ਗੋਦ ਦੇ ਅੰਦਰ ਬੈਠਣ ਦਾ ਜਿਹੜਾ ਸੁਭਾਗ ਸਮਾਂ ਸਾਨੂੰ ਸਭਨਾਂ ਨੂੰ ਬਖਸ਼ਿਆ ਹੈ। ਅੱਜ ਤੋਂ ਜੋ ਸਤਿਗੁਰਾਂ ਦੀ ਅਪਾਰ ਮਹਿਰਾਮਤ ਬਖਸ਼ਿਸ਼ ਦੇ ਸਦਕਾ ਜੋ ਅੰਮ੍ਰਿਤਮਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਜੋ ਲੜੀਵਾਰ ਆਪਾਂ ਵਿਚਾਰ ਦੀ ਆਰੰਭਤਾ ਕਰ ਰਹੇ ਹਾਂ, ਸਤਿਗੁਰਾਂ ਦੇ ਪਾਸ ਰਲ ਮਿਲ ਕੇ ਅਰਦਾਸ ਕੀਤੀ, ਮਾਲਕਾ ਕਿਰਪਾ ਕਰੀ, ਸਮੱਤ ਬਖਸ਼ੀ, ਇੰਨੇ ਕੁ ਦਾਤ ਬਖਸ਼ੀ ਤਾਂ ਜੋ ਰਲ ਮਿਲ ਕੇ ਇਸ ਬਾਣੀ ਦੀ ਵਿਚਾਰ ਅਸੀਂ ਕਰ ਸਕੀਏ ਤੇ ਸਮਝ ਸਕੀਏ ਵੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਬਖਸ਼ਿਸ਼ ਕੀਤਾ ਹੈ, ਕੀ ਸਮਝਾਉਣ ਦਾ ਯਤਨ ਕੀਤਾ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਬੜੇ ਹੀ ਅਦਬ ਸਤਿਕਾਰ ਦੇ ਨਾਲ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਬੋਲ ਇਹ ਬਾਣੀ ਰਾਗ ਗੌੜੀ ਦੇ ਅੰਦਰ ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਦੋ ਸੌ ਬਾਹਠ ਦੇ ਉੱਪਰ ਸੁਭਾਇਮਾਨ ਹੈ, ਜਿਸ ਦੇ ਵਿੱਚੋਂ ਆਪਾਂ ਪਹਿਲੇ ਸ਼ਲੋਕ ਅਤੇ ਪਹਿਲੀ ਅਸ਼ਟਪਦੀ ਦਾ ਜਿਹੜਾ ਪਹਿਲਾ ਪਦਾ ਹੈ ਉਹਦਾ ਰਲ ਮਿਲ ਕੇ ਜੋ ਪਾਠ ਕੀਤਾ ਹੈ, ਉਹਨਾਂ ਨੂੰ ਅੱਜ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਵੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕੀ ਕਰਦੇ ਨੇ। ਜਿਸ ਤਰ੍ਹਾਂ ਕੋਈ ਕਵੀ ਜਾਂ ਕੋਈ ਲਿਖਾਰੀ ਆਪਣੀ ਜਦੋਂ ਵੀ ਰਚਨਾ ਨੂੰ ਲਿਖਦਾ ਹੈ ਨਾ, ਉਹਦੇ ਤੋਂ ਪਹਿਲਾਂ ਉਹ ਆਪਣੇ ਇਸ਼ਟ ਦੀ ਆਰਾਧਨਾ ਜ਼ਰੂਰ ਕਰਦਾ ਹੈ, ਆਪਣੇ ਇਸ਼ਟ ਨੂੰ ਜ਼ਰੂਰ ਯਾਦ ਕਰਦਾ ਹੈ, ਉਹਦੀ ਮਦਦ ਮੰਗਦਾ ਹੈ, ਵੀ ਬੇਨਤੀ ਕਰਦਾ ਹੈ ਵੀ ਸੱਚੇ ਪਾਤਸ਼ਾਹ, ਹੇ ਮੇਰੇ ਇਸ਼ਟ, ਹੇ ਮੇਰੇ ਵਾਹਿਗੁਰੂ, ਕਿਰਪਾ ਕਰਿਆ ਜੇ ਤੁਹਾਡੀ ਕਿਰਪਾ ਦੇ ਨਾਲ ਮੈਂ ਇਹ ਜਿਹੜੀ ਰਚਨਾ ਹੈ ਜਾਂ ਇਹ ਕਵਿਤਾ ਹੈ, ਇਹ ਕਵਿਤਾ ਲਿਖਣ ਲੱਗਾ, ਆਪ ਸਮੱਤ ਬਖਸ਼ਣੀ। ਇਸੇ ਤਰ੍ਹਾਂ ਜਦੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਾਣੀ ਨੂੰ ਲਿਖਿਆ ਤੇ ਸਭਨਾਂ ਤੋਂ ਪਹਿਲਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਫਰਿਆਦ ਕੀਤੀ ਵੀ ਸੱਚੇ ਪਾਤਸ਼ਾਹ, ਤੂੰ ਇੱਕ ਹੈ, ਹਰ ਜਗ੍ਹਾ ਦੇ ਉੱਪਰ ਵਿਆਪਕ ਹੈ, ਤੇ ਕਿਰਪਾ ਇਹ ਕਰੀ ਤੂੰ ਮਿਲਦਾ ਗੁਰੂ ਦੀ ਕਿਰਪਾ ਦੇ ਨਾਲ ਹੈ, ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਗੁਰੂ ਮਿਲ ਪਵੇ। ਤੇ ਜਿਹਦਾ ਆਪਾਂ ਸੰਖੇਪ ਰੂਪ ਆਪਾਂ ਹੁਣ ਪੜ੍ਹਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਦਾ ਅਰਥ ਹੋ ਗਿਆ ਇੱਕ, ਓੰਕਾਰ ਦਾ ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ, ਹਰ ਜਗ੍ਹਾ ਦੇ ਉੱਤੇ ਵਿਆਪਕ ਹੈ, ਕਣ ਕਣ ਦੇ ਵਿੱਚ। ਸਤਿਗੁਰ ਪ੍ਰਸਾਦ ਤੇ ਸਤਿਗੁਰ ਦਾ ਅਰਥ ਹੋ ਗਿਆ ਸਤਿਗੁਰੂ, ਗੁਰੂ। ਇਹ ਪ੍ਰਸਾਦ ਹੈ, ਪ੍ਰਸ਼ਾਦ ਸ਼ਬਦ ਨਹੀਂ। ਪ੍ਰਸ਼ਾਦ ਜਿਹੜਾ ਸ਼ਬਦ ਆਪਾਂ ਵਰਤਨੇ ਆ ਨਾ, ਉਹ ਪ੍ਰਸ਼ਾਦ ਜਿਵੇਂ ਕੜਾਹ ਪ੍ਰਸ਼ਾਦ ਹੋ ਗਿਆ ਜਾਂ ਫੁੱਲੜੀਆਂ ਦਾ ਪ੍ਰਸ਼ਾਦ ਹੋ ਗਿਆ, ਵੀ ਜਿਹੜੀ ਖਾਣ ਵਾਲੀ ਚੀਜ਼ ਹੋਵੇ ਉਹਨੂੰ ਅਸੀਂ ਕਹਿੰਦੇ ਆ ਵੀ ਇਹ ਪ੍ਰਸ਼ਾਦ ਹੈ। ਪਰ ਪ੍ਰਸਾਦ ਜਿਹੜਾ ਸ਼ਬਦ ਹੈ ਇਹ ਕਿਰਪਾ ਦੇ ਕਰਕੇ ਵਰਤਿਆ ਜਾਂਦਾ ਹੈ ਵੀ ਮਾਲਕਾ, ਜਿਵੇਂ ਆਪਾਂ ਰਹਿਮਤ ਜਾਂ ਦਇਆ, ਮਿਹਰ ਸ਼ਬਦ ਵਰਤਿਆ, ਆਪਣੇ ਕਰਮ ਕਰੀ, ਬਖਸ਼ਿਸ਼ ਕਰੀ। ਇਸੇ ਤਰ੍ਹਾਂ ਸਤਿਗੁਰਾਂ ਨੇ ਉਸ ਅਕਾਲ ਪੁਰਖ ਦੇ ਅੱਗੇ ਕਿਰਪਾ ਇਹ ਕੀਤੀ ਵੀ ਮਾਲਕਾ, ਵੀ ਜੇ ਤੇਰੇ ਨਾਲ ਮਿਲਣਾ ਹੈ ਤੇ ਉਹ ਤਾਂ ਮਿਲਿਆ ਜਾ ਸਕਦਾ ਜੇਕਰ ਤੇਰੀ ਕਿਰਪਾ ਕਰਕੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਗੁਰੂ ਦੀ ਪ੍ਰਾਪਤੀ ਹੋ ਜਾਵੇ। ਤੇ ਸਭਨਾਂ ਤੋਂ ਪਹਿਲਾਂ ਉਸ ਮਾਲਕ ਪਰਮਾਤਮਾ ਦੇ ਅੱਗੇ ਫਰਿਆਦ ਕੀਤੀ, ਫਿਰ ਸ਼ਬਦ ਵਰਤੇ ਸ਼ਲੋਕ ਆਦਿ ਗੁਰੇ ਨਮಃ। ਤੇ ਨਮಃ ਜਿਹੜਾ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਤੇ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਧਾਰਮਿਕ ਗ੍ਰੰਥਾਂ ਦੇ ਵਿੱਚ, ਵੱਖ-ਵੱਖ ਧਰਮਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਨਮਾ ਦਾ ਜਿਹੜਾ ਅਰਥ ਹੁੰਦਾ ਹੈ ਕਿਸੇ ਚੀਜ਼ ਨੂੰ ਨਮਸਕਾਰ ਕਰ ਦੇਣਾ, ਕਿਸੇ ਚੀਜ਼ ਨੂੰ ਬੰਦਨਾ ਕਰ ਲੈਣੀ। ਜਿਹੜੇ ਅੱਜ ਦੇ ਜਿਹੜੇ ਨਵੀਨ ਵਿਦਵਾਨ ਹੋਏ ਨੇ, ਜਦੋਂ ਉਹਨਾਂ ਨੇ ਇਸ ਪੰਕਤੀਆਂ ਦੇ ਅਰਥ ਕੀਤੇ ਨਾ, ਉਹਨਾਂ ਇਸ ਪੰਕਤੀਆਂ ਦੇ ਅਰਥ ਕਰਦਿਆਂ ਹੋਇਆਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜ ਕੇ ਅਰਥ ਕੀਤੇ ਨੇ। ਉਹਨਾਂ ਨੇ ਬਚਨ ਵਰਤੇ, ਕਹਿਣ ਲੱਗੇ, ਹੇ ਸੱਚੇ ਪਾਤਸ਼ਾਹ, ਹੇ ਮੇਰੇ ਵਾਹਿਗੁਰੂ ਪਰਮਾਤਮਾ ਜੀ, ਆਦਿ ਗੁਰ ਏ ਨਮः, ਸਭ ਤੋਂ ਪਹਿਲਾਂ ਤੇ ਮਾਲਕਾ ਤੇਰੇ ਚਰਨਾਂ ਦੇ ਵਿੱਚ ਨਮਸਕਾਰ ਹੈ, ਕਿਉਂਕਿ ਉਹ ਆਦਿ ਤੋਂ ਹੈ, ਜਦੋਂ ਤੋਂ ਸੰਸਾਰ ਆਰੰਭ ਹੋਇਆ ਉਦੋਂ ਤੋਂ ਉਹ ਮਾਲਕ ਪਰਮਾਤਮਾ ਮੌਜੂਦ ਹੈ। ਤੇ ਫਿਰ ਸ਼ਬਦ ਵਰਤੇ, ਕਹਿੰਦੇ ਜੁਗਾਦ ਗੁਰੇ ਨਮः, ਵੀ ਜਿਹੜਾ ਜੁਗਾਂ ਜੁਗਾਂਤਰਾਂ ਤੋਂ, ਜੁਗਾਂ ਤੋਂ ਉਹ ਚੱਲਦਾ ਆ ਰਿਹਾ, ਵੀ ਕਿਸੇ ਯੁੱਗ ਦੇ ਵਿੱਚ ਨਾ ਤਾਂ ਉਹ ਮਰਦਾ ਹੈ ਨਾ ਉਸ ਦਾ ਜਨਮ ਹੁੰਦਾ ਹੈ, ਜਿਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੋਵੇ, ਹੇ ਵਾਹਿਗੁਰੂ ਜੀ। ਤੇ ਅੱਗੇ ਸ਼ਬਦ ਵਰਤੇ ਸਤਿਗੁਰੇ ਨਮः, ਤੇ ਪਹਿਲਾਂ ਅਕਾਲ ਪੁਰਖ ਨੂੰ ਆਰਾਧਨ ਕੀਤਾ।
ਹੁਣ ਗੁਰੂ ਨੂੰ ਆਰਾਧਨ ਕਰਦੇ ਪਏ ਨੇ, ਸਤਿਗੁਰੂ ਨੂੰ ਆਰਾਧਨ ਕਰਦਿਆਂ ਹੋਇਆਂ ਉਹਨਾਂ ਸ਼ਬਦ ਵਰਤੇ ਕਿ ਪਹਿਲਾਂ ਅਕਾਲ ਪੁਰਖ ਦੇ ਅੱਗੇ ਮੇਰੀ ਬੰਦਨਾ ਹੈ, ਨਮਸਕਾਰ ਹੈ, ਫਰਿਆਦ ਹੈ। ਹੁਣ ਬੇਨਤੀ ਕਰਦੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਮੇਰੇ ਸਤਿਗੁਰੂ ਜੀ, ਮੇਰੇ ਗੁਰੂ ਜੀ, ਹੁਣ ਮੈਂ ਤੁਹਾਡੇ ਅੱਗੇ ਆਪਣੀ ਨਮਸਕਾਰ ਪਿਆ ਕਰਦਾ ਵਾਂ। ਸ਼੍ਰੀ ਗੁਰਦੇਵ ਏ ਨਮः, ਵੀ ਸ਼੍ਰੀ ਦਾ ਅਰਥ ਹੁੰਦਾ ਸਭ ਤੋਂ ਸ਼੍ਰੋਮਣੀ, ਸਭ ਤੋਂ ਸ੍ਰੇਸ਼ਟ, ਸਭ ਤੋਂ ਉੱਚਾ। ਤੇ ਆਪਾਂ ਹਰ ਕਿਸੇ ਦੇ ਨਾਲ ਸ਼੍ਰੀ ਸ਼ਬਦ ਨਹੀਂ ਲਾ ਸਕਦੇ ਤੇ ਨਾ ਆਪਾਂ ਲਾਉਂਦੇ ਆ। ਉਹਦੇ ਨਾਲ ਲਾਉਂਦੇ ਆ ਵੀ ਜਿਹੜਾ ਬਹੁਤ ਹੀ ਜ਼ਿਆਦਾ ਉੱਚਾ ਹੋਵੇ, ਜਿਹੜਾ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਹੋਵੇ, ਸਲਾਹੁਣਯੋਗ ਹੋਵੇ, ਤੇ ਉਹਦੇ ਲਈ ਅਸੀਂ ਸ਼ਬਦ ਵਰਤਦੇ ਹਾਂ ਸ਼੍ਰੀ। ਤੇ ਮੇਰੇ ਸਤਿਗੁਰਾਂ ਨੇ ਸ਼ਬਦ ਵਰਤੇ, ਕਹਿਣ ਲੱਗੇ ਵੀ ਮਾਲਕਾ ਜੀ, ਸ਼੍ਰੀ ਗੁਰਦੇਵ ਏ ਨਮਾ, ਵੀ ਹੇ ਮੇਰੇ ਗੁਰਦੇਵ ਜੀ, ਹੇ ਮੇਰੇ ਸਤਿਗੁਰੂ ਜੀ, ਤੁਸੀਂ ਸਾਰਿਆਂ ਤੋਂ ਸ਼੍ਰੋਮਣੀ ਹੋ, ਸਾਰਿਆਂ ਤੋਂ ਵੱਡੇ ਹੋ, ਸਾਰਿਆਂ ਤੋਂ ਸ੍ਰੇਸ਼ਟ ਹੋ, ਸਭਨਾਂ ਤੋਂ ਪਹਿਲਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਨਮਸਕਾਰ ਪਿਆ ਕਰਦਾ ਵਾਂ। ਇਹ ਜਿਹੜੇ ਅਰਥ ਅੱਜ ਦੇ ਵਿਦਵਾਨਾਂ ਨੇ ਕੀਤੇ। ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਉਹ ਕੀਤਾ ਹੈ ਫਰੀਦਕੋਟ ਟੀਕਾ ਆਉਂਦਾ, ਆਪਾਂ ਜਦੋਂ ਪੜ੍ਹਦੇ ਆ ਨਾ ਵੱਖ-ਵੱਖ ਟੀਕਿਆਂ ਨੂੰ ਪੜ੍ਹਦੇ ਆ, ਫਰੀਦਕੋਟੀਆ ਟੀਕਾ। ਤੇ ਜਦੋਂ ਉਦੋਂ ਆਪਾਂ ਬਾਣੀ ਦੇ ਵਿੱਚੋਂ ਪੜ੍ਹੀਏ, ਫਰੀਦਕੋਟੀਏ ਟੀਕੇ ਨੂੰ ਆਪਾਂ ਪੜ੍ਹੀਏ, ਤੇ ਉੱਥੇ ਇਹਨਾਂ ਦੇ ਅਰਥ ਉਹਨਾਂ ਨੇ ਅਨੋਖੇ ਜਿਹੇ ਢੰਗ ਨਾਲ ਕੀਤੇ ਨੇ। ਵੈਸੇ ਉਹ ਵੀ ਠੀਕ ਨੇ। ਉਹਨਾਂ ਨੇ ਅਰਥ ਕੀਤੇ, ਕਹਿਣ ਲੱਗੇ ਆਦ ਗੁਰ ਏ ਨਮਾ, ਕਹਿਣ ਲੱਗੇ ਵੀ ਆਦ ਦਾ ਅਰਥ ਹੈ ਵੀ ਸਭ ਤੋਂ ਪਹਿਲਾਂ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਪ੍ਰਥਮ ਗੁਰੂ ਨੂੰ ਯਾਦ ਕਰਦੇ ਪਏ ਨੇ। ਜਿਵੇਂ ਆਪਾਂ ਅਰਦਾਸ ਦੇ ਵਿੱਚ ਬਚਨ ਪੜ੍ਹੇ ਸਨ ਨਾ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਪਹਿਲਾਂ ਅਕਾਲ ਪੁਰਖ ਨੂੰ ਯਾਦ ਕੀਤਾ, ਉੱਤੇ ਇੱਕ ਓੰਕਾਰ ਦੇ ਵਿੱਚ ਅਕਾਲ ਪੁਰਖ ਦਾ ਆਰਾਧਨ ਕਰ ਦਿੱਤਾ। ਤੇ ਹੁਣ ਜਦੋਂ ਅੱਗੇ ਸ਼ੁਰੂਆਤ ਹੋਈ ਤੇ ਉਹਨਾਂ ਨੇ ਸ਼ਬਦ ਵਰਤੇ, ਕਹਿੰਦੇ ਆਦ ਗੁਰੇ ਏ ਨਮਾ, ਵੀ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਚਰਨਾਂ ਦੇ ਵਿੱਚ ਮੈਂ ਆਪਣੀ ਅਰਦਾਸ ਪਿਆ ਕਰਦਾ ਵਾਂ, ਤੁਹਾਡੇ ਚਰਨਾਂ ਦੇ ਵਿੱਚ ਮੇਰੀ ਨਮਸਕਾਰ ਹੈ। ਤੇ ਫਿਰ ਸ਼ਬਦ ਵਰਤੇ ਜੁਗਾਦ ਗੁਰ ਏ ਨਮਾ। ਤੇ ਜੁਗਾਦ ਦਾ ਅਰਥ ਹੁੰਦਾ ਹੈ ਦੋ, ਜੁਗ ਜੁਗ ਪਲੱਸ ਦੋ ਬਣ ਜਾਂਦਾ ਹੈ। ਤੇ ਜੁਗਾਦ ਦਾ ਅਰਥ ਹੋ ਗਿਆ ਦੂਜੇ ਸਤਿਗੁਰੂ। ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਨਮਸਕਾਰ ਕੀਤੀ, ਉਹਦੇ ਤੋਂ ਬਾਅਦ ਉਹਨਾਂ ਨਮਸਕਾਰ ਕੀਤੀ, ਕਹਿਣ ਲੱਗੇ ਧੰਨ ਗੁਰੂ ਅੰਗਦ ਪਾਤਸ਼ਾਹ ਜੀ, ਤੁਹਾਡੇ ਵੀ ਚਰਨਾਂ ਦੇ ਵਿੱਚ ਇਹ ਫਰਿਆਦ ਹੈ, ਬੇਨਤੀ ਹੈ, ਤੁਹਾਨੂੰ ਵੀ ਮੈਂ ਨਮਸਕਾਰ ਪਿਆ ਕਰਦਾ ਵਾਂ। ਤੇ ਸਤਿਗੁਰ ਇਹ ਨਮਾ, ਤੇ ਸਤਿਗੁਰੂ ਦਾ ਉਹਨਾਂ ਅਰਥ ਕੀਤਾ ਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ।
ਤੇ ਅੱਗੇ ਸ਼੍ਰੀ ਗੁਰਦੇਵ ਏ ਨਮਾ, ਤੇ ਸ਼੍ਰੀ ਗੁਰਦੇਵ ਦਾ ਉਹਨਾਂ ਅਰਥ ਕੀਤਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਇਤਿਹਾਸ ਵੀ ਆਪਾਂ ਜਦੋਂ ਪੜ੍ਹਦੇ ਹਾਂ ਨਾ, ਤੇ ਮੈਂ ਅਕਸਰ ਤੁਹਾਡੇ ਨਾਲ ਸ਼ਾਇਦ ਇਸ ਘਟਨਾ ਦਾ ਜ਼ਿਕਰ ਕੀਤਾ ਹੋਵੇ। ਕੋਈ ਜੋਗੀ ਆਇਆ ਸਤਿਗੁਰੂ ਦੇ ਦਰ ਤੇ ਫਰਿਆਦੀ ਬਣ ਕੇ, ਕਹਿਣ ਲੱਗਾ ਸੱਚੇ ਪਾਤਸ਼ਾਹ ਕੁਝ ਮੇਰੀ ਝੋਲੀ ਦੇ ਵਿੱਚ ਪਾਉਣਾ ਕਰੋ, ਕੁਝ ਮੈਨੂੰ ਝੋਲੀ ਦੇ ਵਿੱਚ ਤੋਂ ਕੋਈ ਦਾਨ ਆਪਣੇ ਵੱਲੋਂ ਦੇਣਾ ਕਰੋ। ਮੇਰੇ ਸਤਿਗੁਰਾਂ ਨੇ ਪਹਿਲਾ ਟਕਾ ਕੱਢਿਆ, ਉਹਦੇ ਹੱਥ ਤੇ ਰੱਖਿਆ। ਹੱਥ ਤੇ ਰੱਖਣ ਲੱਗੇ, ਕਹਿਣ ਲੱਗੇ ਇਹ ਪ੍ਰਥਮ ਗੁਰੂ ਦਾ ਦਾਨ ਹੈ। ਦੂਸਰਾ ਟਕਾ ਕੱਢਿਆ, ਉਹਨਾਂ ਕਿਹਾ ਵੀ ਇਹ ਦੂਸਰੇ ਗੁਰੂ ਦਾ ਦਾਨ ਹੈ। ਤੀਸਰਾ ਟਕਾ ਕੱਢਿਆ, ਉਹਦੇ ਤਲੀ ਤੇ ਰੱਖਿਆ ਤੇ ਤਲੀ ਤੇ ਰੱਖ ਕੇ ਕਹਿਣ ਲੱਗੇ ਇਹ ਤੀਸਰੇ ਗੁਰੂ ਦਾ ਜਿਹੜਾ ਦਾਨ ਹੈ। ਤੇ ਚੌਥਾ ਟਕਾ ਰੱਖਿਆ ਤੇ ਚੌਥਾ ਟਕਾ ਰੱਖ ਕੇ ਕਹਿਣ ਲੱਗੇ ਵੀ ਇਹ ਚੌਥੇ ਗੁਰੂ ਦਾ ਦਾਨ ਹੈ। ਤੇ ਜਦੋਂ ਆਪਣੀ ਵਾਰੀ ਆਈ ਤੇ ਆਪਣਾ ਟਕਾ ਚੁੱਕਿਆ, ਰੱਖਣ ਲੱਗੇ ਤੇ ਜੋਗੀ ਨੂੰ ਕਹਿਣ ਲੱਗੇ ਵੀ ਜੋਗੀ ਜੀ ਇਦਾਂ ਕਰਿਆ ਜੇ ਤੁਸੀਂ ਫਰਿਆਦ ਕਰਿਆ ਜੇ ਤੁਸੀਂ ਦਾਨ ਲੈਣ ਲਈ ਕੁਝ ਲੈਣ ਲਈ ਸਾਡੇ ਦਰ ਤੇ ਆਏ ਹੋ, ਗੁਰੂ ਨਾਨਕ ਦੇ ਦਰ ਤੇ ਆਏ ਹੋ, ਫਰਿਆਦ ਇਹ ਕਰਿਆ ਜੇ ਵੀ ਚਾਰ ਟਕੇ ਮੈਂ ਤੁਹਾਨੂੰ ਦੇ ਦਿੱਤੇ ਨੇ, ਪੰਜਵਾਂ ਮੈਂ ਟਕਾ ਦੇ ਰਿਹਾ, ਤੁਸੀਂ ਫਰਿਆਦ ਇਹ ਕਰਿਆ ਜੇ ਵੀ ਇਹਨਾਂ ਚਾਰ ਗੁਰੂ ਸਾਹਿਬਾਨਾਂ ਦੇ ਅੱਗੇ ਅਰਦਾਸ ਕਰਿਆ ਜੇ ਸੱਚੇ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਦੀ ਜਿਹੜੀ ਸਿੱਖੀ ਹੈ ਇਹ ਵੀ ਨਿਭ ਜਾਵੇ। ਭਾਵ ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ ਉੱਥੇ ਵੀ ਉਹਨਾਂ ਸ਼ਬਦ ਵਰਤੇ ਨੇ। ਤੇ ਇੱਥੇ ਜਿਹੜਾ ਫਰੀਦਕੋਟ ਟਿਕਿਆ ਹੈ ਵੀ ਉਸਨੇ ਇਹ ਅਰਥ ਕੀਤੇ ਨੇ, ਕਹਿੰਦਾ ਪਹਿਲਾਂ ਸਤਿਗੁਰੂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਪਹਿਲਾਂ ਚਾਰ ਗੁਰੂ ਸਾਹਿਬਾਨਾਂ ਨੂੰ ਨਮਸਕਾਰ ਕੀਤੀ, ਕਿਉਂ ਆਪਾਂ ਬਾਣੀ ਦੇ ਵਿੱਚੋਂ ਵੀ ਬਚਨ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇਹ ਬਚਨ ਵਰਤੇ ਨੇ। ਕਹਿਣ ਲੱਗੇ ਵੀ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਕਹਿੰਦੇ ਮਾਲਕਾ ਵੀ ਸਭ ਤੋਂ ਪਹਿਲਾਂ ਤੇ ਮੈਂ ਦੋ ਚੀਜ਼ਾਂ ਕਰਦਾ ਵਾਂ, ਜਿਹੜਾ ਸਾਡਾ ਆਉਣ ਦਾ ਮਕਸਦ ਹੈ ਉਹ ਮਕਸਦ ਕੀ ਹੈ ਵੀ ਸਭ ਤੋਂ ਪਹਿਲਾਂ ਮਾਲਕਾ ਤੇਰੇ ਦਰ ਦੇ ਉੱਤੇ ਮੈਂ ਨਮਸਕਾਰ ਪਿਆ ਕਰਦਾ ਵਾਂ। ਬੰਦਨਾ ਦਾ ਅਰਥ ਹੁੰਦਾ ਹੈ ਨਮਸਕਾਰ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੀ, ਪੁਰਾਣੇ ਸਮਿਆਂ ਦੇ ਵਿੱਚ ਨਾ ਪਹਿਲਾਂ ਜਦੋਂ ਬੱਚੇ ਹੁੰਦੇ ਸਨ ਕਿਸੇ ਨੂੰ ਮਿਲਣਾ ਤੇ ਉਹਨਾਂ ਸਿਰ ਝੁਕਾਉਣਾ ਤੇ ਆਪਣੀ ਨਮਸਕਾਰ ਕਰਨੀ, ਅੱਗੇ ਸਿਰ ਝੁਕਾ ਕੇ ਪੈਰੀ ਹੱਥ ਲਾਣਾ, ਉਹ ਵੀ ਇੱਕ ਸਤਿਕਾਰ ਦੇ ਤੌਰ ਤੇ ਮੰਨਿਆ ਜਾਂਦਾ ਸੀ। ਕਿਹਾ ਜਾਂਦਾ ਸੀ ਵੀ ਇਹ ਵੱਡੇ ਨੇ, ਵੱਡਿਆਂ ਦੇ ਅੱਗੇ ਝੁਕਣਾ ਸਾਡਾ ਫਰਜ਼ ਬਣਦਾ ਹੈ। ਤੇ ਅਸਲ ਦੇ ਵਿੱਚ ਇਸੇ ਕਰਕੇ ਹੀ ਸੱਚ ਜਾਣਿਆ ਜੇ ਜਦੋਂ ਉਹ ਆਪਣੇ ਵੱਡਿਆਂ ਦੇ ਅੱਗੇ ਝੁਕਣਾ ਸ਼ੁਰੂ ਕਰ ਦਿੰਦੇ ਸਨ ਤੇ ਉਹਨਾਂ ਨੂੰ ਅਸਲ ਦੇ ਵਿੱਚ ਝੁਕਣਾ ਆ ਜਾਂਦਾ ਸੀ ਤੇ ਉਹ ਆ ਕੇ ਗੁਰੂ ਦੇ ਅੱਗੇ ਵੀ ਝੁਕਣਾ ਸਿੱਖ ਜਾਂਦੇ ਸਨ। ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਧਿਆਨ ਮਾਰਿਆ ਜੇ, ਕਈ ਪਰਿਵਾਰਾਂ ਦੇ, ਹਰ ਪਰਿਵਾਰ ਦੇ ਨਹੀਂ ਮੈਂ ਕਹਿ ਸਕਦਾ, ਕਈ ਪਰਿਵਾਰਾਂ ਦੇ ਬੱਚੇ ਅਜਿਹੇ ਨੇ ਜਿਹੜੇ ਕਦੇ ਧਾਰਮਿਕ ਸਥਾਨ ਤੇ ਜਾਣ, ਗੁਰੂ ਘਰ ਦੇ ਵਿੱਚ ਜਾਣ ਤੇ ਉਹਨਾਂ ਨੂੰ ਨਮਸਕਾਰ ਹੀ ਨਹੀਂ ਕਰਨੀ ਆਉਂਦੀ, ਮੱਥਾ ਹੀ ਨਹੀਂ ਟੇਕਣਾ ਹੁੰਦਾ, ਝੁਕਣਾ ਹੀ ਨਹੀਂ ਆਉਂਦਾ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਵੀ ਅਸਲ ਦੇ ਵਿੱਚ ਉਹਨਾਂ ਨੂੰ ਘਰ ਦੇ ਵਿੱਚ ਅਸੀਂ ਝੁਕਾਣਾ ਸਿਖਾਇਆ ਹੀ ਨਹੀਂ, ਨਮਸਕਾਰ ਕਰਨੀ ਸਿਖਾਈ ਨਹੀਂ। ਤੇ ਸਤਿਗੁਰੂ ਕਹਿਣ ਲੱਗੇ ਵੀ ਮਾਲਕਾ, ਪਹਿਲਾਂ ਤੇਰੇ ਚਰਨਾਂ ਦੇ ਵਿੱਚ ਮੈਂ ਨਮਸਕਾਰ ਪਿਆ ਕਰਦਾ ਵਾਂ ਤੇ ਕਿਰਪਾ ਕਰ ਵੀ ਮੈਂ ਤੇਰੇ ਗੁਣਾਂ ਨੂੰ ਗਾਵਾਂ। ਤੇ ਉਹਦੇ ਤੋਂ ਬਾਅਦ ਜਦੋਂ ਇਹ ਸ਼ਲੋਕ ਦੇ ਅਰਥ ਕੀਤੇ, ਅੱਗੇ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ ਉਹ ਹੈ ਅਸ਼ਟਪਦੀ। ਤੇ ਅਸ਼ਟਪਦੀ ਦਾ ਅਰਥ ਹੁੰਦਾ ਹੈ ਵੀ ਅੱਠ ਪਦਿਆਂ ਵਾਲੀ। ਸ਼ਲੋਕ ਦੇ ਅਰਥ ਜੇਕਰ ਸੰਖੇਪ, ਅਸ਼ਟਪਦੀ ਦੇ ਅਰਥ ਸੰਖੇਪ ਰੂਪ ਦੇ ਵਿੱਚ ਵੇਖਣੇ ਤੇ ਸ਼ਲੋਕ ਅਰਥ ਕਰਦਾ ਪਿਆ, ਤੇ ਜੇਕਰ ਉਸੇ ਹੀ ਚੀਜ਼ ਨੂੰ ਖੋਲ ਕੇ ਵੇਖਣਾ ਹੋਵੇ, ਉਸ ਨੂੰ ਖੋਲ ਕੇ ਦਰਸਾਉਣਾ ਹੋਵੇ ਤੇ ਸ਼ਲੋਕ ਦੇ ਅਰਥ ਇਹ ਸਾਰੀ ਅਸ਼ਟਪਦੀ ਕਰਦੀ ਪਈ ਹੈ। ਜੋ ਚੀਜ਼ ਪਹਿਲਾਂ ਸ਼ਲੋਕ ਦੇ ਵਿੱਚ ਸਮਝਾਉਣਾ ਕੀਤੀ ਹੈ ਤੇ ਉਹੀ ਚੀਜ਼ ਸੱਚੇ ਪਾਤਸ਼ਾਹ ਜੀ ਨੇ ਆਪਣੀ ਅਸ਼ਟਪਦੀ ਦੇ ਵਿੱਚ ਸਮਝਾਉਣਾ ਕੀਤੀ ਹੈ। ਤੇ ਸਤਿਗੁਰੂ ਸ਼ਬਦ ਵਰਤਦੇ ਪਏ ਨੇ, ਕਹਿਣ ਲੱਗੇ ਸਿਮਰੋ ਸਿਮਰ ਸਿਮਰ ਸੁਖ ਪਾਵੋ। ਇੱਥੇ ਇੱਕ ਵਚਨ ਦੀ ਗੱਲ ਚੱਲਦੀ ਪਈ ਹੈ ਤੇ ਜੇਕਰ ਇਹ ਗੱਲ ਆਖੀ ਜਾਵੇ, ਦੂਸਰੇ ਨੂੰ ਗੱਲ ਕਹੀ ਜਾਵੇ ਤੇ ਉੱਥੇ ਫਿਰ ਬਾਣੀ ਦੇ ਵਿੱਚ ਸ਼ਬਦ ਹੁੰਦਾ ਜੇ ਸਿਮਰੋ, ਹਾਹੀ ਨਾਲ ਸ਼ਬਦ ਆਵੇਗਾ, ਉਦੋਂ ਇਹ ਗੱਲ ਆਖੀ ਜਾਵੇਗੀ ਤੁਸੀਂ ਸਿਮਰੋ, ਮੈਂ ਨਹੀਂ ਸਿਮਰਾਂ। ਤੇ ਇੱਥੇ ਸ਼ਬਦ ਵਰਤਦੇ ਪਏ ਨੇ ਸਿਮਰੋ, ਤੇ ਸਿਮਰੋ ਦਾ ਅਰਥ ਹੁੰਦਾ ਹੈ ਕਿ ਮੈਂ ਸਿਮਰਨਾ ਪਿਆ। ਭਾਵ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਂ ਤੁਹਾਨੂੰ ਸਿਮਰਦਾ ਵਾਂ ਤੇ ਸਿਮਰ ਸਿਮਰ ਸੁਖ ਪਾਵੋ, ਇਕੱਲਾ ਇੱਕ ਵਾਰੀ ਨਹੀਂ, ਮੈਂ ਫੇਰ ਸਿਮਰਦਾ ਵਾਂ, ਫੇਰ ਸਿਮਰਦਾ ਵਾਂ, ਜਿਹਨੂੰ ਏਦਾਂ ਸਮਝ ਲਈਏ ਤਿੰਨ ਤਰੀਕਿਆਂ ਨਾਲ, ਇੱਕ ਬਚਨ ਕਰਕੇ, ਦੂਸਰਾ ਕਰਮ ਕਰਕੇ ਤੇ ਤੀਸਰਾ ਮਨ ਕਰਕੇ। ਜ਼ੁਬਾਨ ਤੋਂ ਵੀ ਸਿਮਰ ਰਿਹਾ, ਕੰਮਾਂ ਦੇ ਵਿੱਚ ਵੀ ਸਿਮਰਦਾ ਪਿਆ ਤੇ ਤੀਸਰਾ ਜਿਹੜਾ ਉਹ ਆਪਣੇ ਮਨ ਦੇ ਅੰਦਰ ਵੀ ਆਰਾਧਨ ਪਿਆ ਚੱਲਦਾ ਹੈ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੀ ਮਿਟਾਵੋ। ਵੀ ਮਾਲਕਾ ਮੈਂ ਤੈਨੂੰ ਸਿਮਰ ਸਿਮਰ ਕੇ ਨਾ ਅਸਲ ਦੇ ਵਿੱਚ ਆਪਣੇ ਅੰਦਰੋਂ ਜਿਹੜਾ ਕਲੇਸ਼ ਹੈ, ਕਲੇਸ਼ ਖਤਮ ਕਰ ਲਿਆ। ਸਭ ਤੋਂ ਵੱਡਾ ਰੋਲਾ ਹੀ ਕਲੇਸ਼ ਦਾ ਹੈ।
ਸਾਡੇ ਮਨ ਦੇ ਜਿਹੜੇ ਅੰਦਰ ਦਾ ਕਲੇਸ਼ ਹੈ ਨਾ, ਇਹੀ ਖਤਮ ਨਹੀਂ ਹੁੰਦਾ। ਘਰ ਦਾ ਕਲੇਸ਼ ਤੇ ਬੜੀ ਦੂਰ ਦੀ ਗੱਲ ਹੈ। ਜਿੰਨੇ ਸਮੇਂ ਤੱਕ ਸਾਡੇ ਅੰਦਰ ਨਹੀਂ ਟਿਕੇਗਾ, ਸਾਡੇ ਅੰਦਰ ਦਾ ਕਲੇਸ਼ ਨਹੀਂ ਖਤਮ ਹੋਵੇਗਾ, ਓਨੇ ਸਮੇਂ ਤੱਕ ਇਸ ਗੱਲ ਦਾ ਧਿਆਨ ਰੱਖਿਆ ਜੇ ਘਰ ਦੇ ਵਿੱਚੋਂ ਵੀ ਕਲੇਸ਼ ਨਹੀਂ ਖਤਮ ਹੋਵੇਗਾ। ਜਿਸ ਦਿਨ ਤੁਸੀਂ ਆਪਣੇ ਮਨ ਨੂੰ ਟਿਕਾ ਲਿਆ, ਜਿਸ ਦਿਨ ਤੁਹਾਡੇ ਅੰਦਰੋਂ ਵਿਕਾਰਾਂ ਨੇ ਰੌਲਾ ਪਾਉਣਾ ਖਤਮ ਕਰ ਦਿੱਤਾ, ਤੇ ਉਸੇ ਦਿਨ ਇਸ ਗੱਲ ਦਾ ਧਿਆਨ ਰੱਖਿਆ ਜੀ ਸਾਡੇ ਘਰਾਂ ਦੇ ਵਿੱਚੋਂ ਵੀ ਕਲੇਸ਼ ਖਤਮ ਹੋ ਜਾਵੇਗਾ। ਤੇ ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ ਵੀ ਮਾਲਕਾ, ਜਦੋਂ ਮੈਂ ਤੈਨੂੰ ਸਿਮਰਦਾ ਵਾਂ ਨਾ, ਸਿਮਰਨ ਤੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਤੇਰੇ ਸਿਮਰਨ ਕਰਨ ਦੇ ਨਾਲ ਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੇ ਸੁੱਖ ਹਰ ਪਾਸਿਓਂ ਮਿਲਦਾ ਹੈ, ਤੇ ਇਕੱਲਾ ਸੁੱਖ ਘਰ ਦੇ ਵਿੱਚ ਨਹੀਂ। ਵੀ ਕਹਿਣ ਲੱਗੇ ਕਲ ਕਲੇਸ਼ ਤਨ ਮਾਹੇ ਮਿਟਾਵੋ, ਤੇ ਤੁਹਾਨੂੰ ਸਿਮਰ ਸਿਮਰ ਕੇ ਮੈਂ ਆਪਣੇ ਅੰਦਰੋਂ ਵੀ ਕਲੇਸ਼ ਖਤਮ ਕਰ ਲਿਆ ਤੇ ਆਪਣੇ ਘਰ ਦੇ ਵਿੱਚੋਂ ਵੀ ਕਲੇਸ਼ ਖਤਮ ਕਰ ਲਿਆ। ਤੇ ਸਿਮਰਨ ਕਿਹਦਾ ਕਰਦੇ ਪਏ ਨੇ? ਕਹਿੰਦੇ ਸਿਮਰਉ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਕਹਿੰਦੇ ਜੋ ਪਰਮਾਤਮਾ ਸਭ ਤੋਂ ਉੱਚਾ ਹੈ, ਜਿਹੜਾ ਸ਼ੁੱਧ ਸਰੂਪ ਹੈ, ਬਿਲਕੁਲ ਨਿਰੋਲ ਹੈ, ਬਿਲਕੁਲ ਪਵਿੱਤਰ ਹੈ, ਤੇ ਨਾਮ ਜਪਤ ਅਗਣਤ ਅਨੇਕੈ, ਵੀ ਜਿਸ ਪਰਮਾਤਮਾ ਨੂੰ ਸਿਮਰ ਸਿਮਰ ਕੇ ਪਤਾ ਨਹੀਂ ਕਿੰਨੇ ਕੁ ਤਰ ਗਏ ਨੇ, ਵੀ ਕਹਿਣ ਲੱਗੇ ਮੈਂ ਉਸ ਪਰਮਾਤਮਾ ਦਾ ਸਿਮਰਨ ਪਿਆ ਕਰਦਾ ਵਾਂ। ਤੇ ਅੱਗੇ ਸਤਿਗੁਰਾਂ ਨੇ ਸ਼ਬਦ ਵਰਤੇ, ਕਹਿਣ ਲੱਗੇ ਵੇਦ ਪੁਰਾਨ ਸਿਮਰਤ ਸੁਧ ਆਖਰ, ਕੀਨੇ RAM ਨਾਮ ਇੱਕ ਹੀ ਆਖਰ। ਕਹਿਣ ਲੱਗੇ ਵੀ ਜਿੰਨੀਆਂ ਵੀ ਵੇਦ ਨੇ, ਧਾਰਮਿਕ ਗ੍ਰੰਥ ਨੇ, ਭਾਵੇਂ ਕੋਈ ਸਮ੍ਰਿਤੀ ਹੈ, ਭਾਵੇਂ ਕੋਈ ਉਪਨਿਸ਼ਦਾਂ ਨੇ, ਭਾਵ ਕੋਈ ਵੀ ਧਾਰਮਿਕ ਗ੍ਰੰਥ ਹੈ, ਉਹ ਸਾਰੇ ਹੀ ਨਾਮ ਦੀ ਵਡਿਆਈ ਪਏ ਕਰਦੇ ਨੇ। ਤੇ ਨਾਲ ਇਹ ਬਚਨ ਆਖਦੇ ਪਏ ਨੇ ਭਲਿਆ ਵੀ ਜੇਕਰ ਤੂੰ ਸਿਮਰਨਾ ਹੈ, ਮਾਲਕ ਪਰਮਾਤਮਾ ਦਾ ਜਿਹੜਾ ਨਾਮ ਹੈ, ਪਰਮਾਤਮਾ ਦੇ ਨਾਮ ਨੂੰ ਸਿਮਰਿਆ ਕਰ। ਕਿਨਕਾ ਏਕ ਜਿਸ ਜੀ ਬਸਾਵੈ। ਤੇ ਹੁਣ ਗੱਲ ਆਈ ਵੀ ਕਹਿਣ ਲੱਗੇ ਵੀ ਜੇਕਰ ਕਿਤੇ ਸਿਮਰਨ ਕਰਦਿਆਂ ਹੋਇਆਂ, ਭਗਤ ਬੰਦਗੀ ਕਰਦਿਆਂ ਹੋਇਆਂ ਇੱਕ ਕਿਣਕਾ ਵੀ, ਕਿਣਕਾ ਭਾਵ ਬਿਲਕੁਲ ਥੋੜਾ ਜਿਹਾ। ਹੁਣ ਕਿਣਕੇ ਦੇ ਵਿੱਚ ਤਾਕਤ ਵੇਖੋ ਕਿੰਨੀ ਕੁ ਵੱਡੀ ਹੈ। ਘਰ ਦੇ ਵਿੱਚ ਦਹੀਂ ਜਮਾਉਂਦੇ ਆ ਨਾ, ਜਦੋਂ ਦੁੱਧ ਨੂੰ ਰੱਖਦੇ ਆ, ਤੁਸੀਂ ਗਰਮ ਕਰੋ, ਜੇਕਰ ਇੱਕ ਲੀਟਰ ਦੁੱਧ ਆਪਾਂ ਗਰਮ ਕੀਤਾ, ਇੱਕ ਕਿਲੋ ਦੁੱਧ ਗਰਮ ਕੀਤਾ ਹੈ ਨਾ, ਉਹਨੂੰ ਜਮਾਉਣ ਦੇ ਲਈ ਸਾਨੂੰ ਕੋਈ ਇੱਕ ਕਿਲੋ ਦਹੀਂ ਦੀ ਲੋੜ ਨਹੀਂ ਪੈਂਦੀ। ਬਸ ਥੋੜਾ ਜਿਹਾ ਚਮਚ ਕੁ ਜਿਹੜਾ ਆਪਾਂ ਦਹੀਂ ਉਹਦੇ ਵਿੱਚ ਪਾਉਂਦੇ ਆ ਤੇ ਰਾਤ ਨੂੰ ਰੱਖ ਦਿੰਦੇ ਆ, ਸਵੇਰ ਤੱਕ ਉਹ ਕਿਣਕੇ ਨੇ ਹੀ ਵੇਖੋ ਵੀ ਸਾਰਾ ਦਹੀਂ ਜਮਾ ਦਿੱਤਾ ਹੁੰਦਾ ਹੈ। ਤੇ ਬੀਜ ਕਿੱਡਾ ਕੁ ਛੋਟਾ ਹੁੰਦਾ ਹੈ, ਐਡਾ ਵੱਡਾ ਦਰਖਤ ਹੁੰਦਾ ਹੈ, ਉਹਦੇ ਫਲ ਨੂੰ ਖੋਨੇ ਖਾਂਦੇ ਆ ਤੇ ਖਾ ਕੇ ਉਸ ਬੀਜ ਨੂੰ ਆਪਾਂ ਜ਼ਮੀਨ ਦੇ ਵਿੱਚ ਤੁਸੀਂ ਬੋ ਦਵੋ, ਉਸੇ ਬੀਜ ਤੋਂ ਇੱਕ ਨਿੱਕਾ ਜਿਹਾ ਬੂਟਾ ਤਿਆਰ ਹੋਵੇਗਾ ਤੇ ਉਹੀ ਬੂਟਾ ਜਦੋਂ ਵਧੇਗਾ ਤੇ ਵਧ ਕੇ ਵੇਖੋ ਵੀ ਕਿੱਡਾ ਵੱਡਾ ਹੋ ਜਾਂਦਾ ਤੇ ਉਸੇ ਹੀ ਬੂਟੇ ਤੋਂ ਫਲ ਵੇਖੋ ਕਿੰਨਾ ਕੁ ਜ਼ਿਆਦਾ ਪ੍ਰਾਪਤ ਹੋ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਸ਼ੁਰੂਆਤ ਹੈ, ਸ਼ੁਰੂਆਤ ਕਿਣਕੇ ਤੋਂ ਹੀ ਹੋਣੀ ਹੈ ਤੇ ਜਿਸ ਦਿਨ ਕਿਣਕੇ ਤੋਂ ਸ਼ੁਰੂਆਤ ਹੋ ਗਈ, ਹੌਲੀ ਹੌਲੀ ਕਰਦਿਆਂ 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 ਸਾਨੂੰ ਉਹ ਮੰਜ਼ਿਲ ਮਿਲ ਜਾਵੇਗੀ ਜਿਸ ਮੰਜ਼ਿਲ ਦੇ ਅਸੀਂ ਰਾਹੀ ਹਾਂ ਤੇ ਜਿਸ ਮੰਜ਼ਿਲ ਤੇ ਪਹੁੰਚਣਾ ਹੈ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਮਾਲਕਾ ਮੈਂ ਤੇਰੇ ਅੱਗੇ ਕੋਈ ਜ਼ਿਆਦੀ ਫਰਿਆਦ ਨਹੀਂ ਕਰਦਾ ਪਿਆ, ਮੇਰੀ ਫਰਿਆਦ ਬਸ ਇੰਨੀ ਕੁ ਹੈ ਵੀ ਜਿਸ ਨਾਮ ਨੂੰ ਸਿਮਰਨ ਕੇ, ਜਿਸ ਪਰਮਾਤਮਾ ਦਾ ਨਾਮ ਜਪ ਕੇ ਦੁਨੀਆ ਪਈ ਤਰਦੀ ਹੈ, ਤੇਰੇ ਸੇਵਕ ਜਨ ਭਗਤ ਜਨ ਤਰ ਗਏ ਨੇ, ਉਸੇ ਹੀ ਨਾਮ ਨੂੰ ਸਿਮਰਨ ਕਰਕੇ ਮੈਂ ਵੀ ਤਰ ਜਾਵਾਂ। ਤੇਰੇ ਕੋਲੋਂ ਦਾਤ ਦੀ ਦਾਤ ਨਹੀਂ ਮੰਗਦਾ ਪਿਆ, ਬਸ ਕਿਨਕਾ ਏਕ ਜਿਸ ਜੀਅ ਵਸਾਵੈ, ਬਸ ਕਿਨਕਾ ਜਿਹਾ ਮੇਰੇ ਅੰਦਰ ਵਸ ਜਾਵੇ। ਤੇ ਜਿਸ ਦਿਨ ਕਿਨਕੇ ਦੀ ਜਾਗ ਲੱਗ ਗਈ, ਜਿਸ ਦਿਨ ਅੰਦਰ ਥੋੜਾ ਜਿਹਾ ਜਾਗ ਪੈਦਾ ਹੋ ਗਿਆ, ਤੇ ਹੌਲੀ ਹੌਲੀ ਅਜਿਹਾ ਸਮਾਂ ਵੀ ਆਵੇਗਾ, ਉਹੀ ਕਿਨਕਾ ਵੱਧ ਕੇ ਸਾਡੇ ਅੰਦਰ ਵੀ ਭਾਗ ਲਾ ਕੇ ਰੱਖ ਦੇਵੇਗਾ। ਤੇ ਸੱਚੇ ਪਾਤਸ਼ਾਹ ਜੀ ਬਚਨ ਕਰਦੇ, ਕਹਿੰਦੇ ਤਾਂ ਕੀ ਮਹਿਮਾ ਗਣੀ ਨਾ ਆਵੈ। ਬਹੁਤ ਜ਼ਿਆਦਾ ਦੀ ਗੱਲ ਨਹੀਂ ਕੀਤੀ, ਕਹਿੰਦੇ ਵੀ ਇੱਕ ਕਿਨਕਾ ਵੀ ਅੰਦਰ ਵਸ ਗਿਆ ਨਾ, ਕਹਿੰਦੇ ਉਹਦੀ ਹੀ ਵਡਿਆਈ ਜਿਹੜੀ ਹੈ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਹੀ ਆਪਾਂ ਮਹਿਮਾ ਨਹੀਂ ਕਰ ਸਕਦੇ। ਕਾਂਖੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਹਿਣ ਲੱਗੇ ਵੀ ਹੇ ਮਾਲਕਾ, ਜਿਹਦੇ ਅੰਦਰ ਕਿਨਕਾ ਵਸ ਗਿਆ ਉਹਨੇ ਆਪਣੇ ਹਿਰਦੇ 'ਚ ਵਸਾ ਲਿਆ। ਕਹਿੰਦੇ ਮਾਲਕਾ ਮੈਂ ਉਹਦੇ ਦਰਸ਼ਨਾਂ ਦੀ ਤਾਂਘ ਪਿਆ ਕਰਦਾ ਵਾਂ, ਕਿਰਪਾ ਕਰੋ ਮੈਨੂੰ ਉਹਦੇ ਨਾਲ ਮਿਲਾ ਦੇਵੋ। ਨਾਨਕ ਉਨ ਸੰਗ ਮੋਹਿ ਉਧਾਰੋ, ਵੀ ਨਾਨਕ ਉਹਦੇ ਨਾਲ ਮਿਲ ਕੇ ਮੈਂ ਵੀ ਤਰ ਜਾਵਾਂ। ਕਿਉਂਕਿ ਜਿਹੜਾ ਆਪ ਤਰਨ ਦੇ ਰਸਤੇ ਤੇ ਤੁਰ ਪਿਆ ਉਹੀ ਤਾਰਨ ਦਾ ਯਤਨ ਕਰੇਗਾ। ਹੁਣ ਜਿਹਨੂੰ ਆਪ ਹੀ ਤੈਰਾਕੀ ਨਹੀਂ ਹੁੰਦੀ, ਤੁਸੀਂ ਉਹਦੇ ਕੋਲ ਚਲੇ ਜਾਓ, ਆਖੋ ਵੀ ਮੈਂ ਆਪਣੇ ਬੱਚੇ ਨੂੰ ਤੈਰਾਕੀ ਸਿਖਾਣੀ ਆ, ਪਾਣੀ ਦੇ ਵਿੱਚ ਕਿੱਥੋਂ ਸਿਖਾਵੇਗਾ? ਉਹ ਆਪ ਨਹੀਂ ਹੁੰਦੀ ਉਸਨੂੰ।
ਭਾਵ ਜਿਹੜਾ ਉਸ ਮੰਜ਼ਲ ਦੇ ਵੱਲ ਤੁਰ ਪਿਆ, ਜਿਹੜਾ ਉਸ ਰਸਤੇ ਵੱਲ ਤੁਰ ਪਿਆ, ਉਹੀ ਦੂਸਰੇ ਨੂੰ ਨਾਲ ਲੈ ਕੇ ਆਪਣੇ ਤੁਰੇਗਾ। ਤੇ ਇਹ ਜਿਹੜੀ ਫਰਿਆਦ ਹੈ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਅਕਾਲ ਪੁਰਖ ਦੇ ਅੱਗੇ ਕਰਦੇ ਪਏ, ਸੱਚੇ ਪਾਤਸ਼ਾਹ ਤੇਰੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਤੇਰੇ ਨਾਮ ਦੇ ਵਿੱਚ ਇੰਨੀ ਬਰਕਤ ਹੈ, ਕਿਰਪਾ ਕਰੋ ਜਿਹਦੇ ਹਿਰਦੇ ਦੇ ਵਿੱਚ ਤੇਰਾ ਨਾਮ ਵਸ ਗਿਆ, ਭਾਵੇਂ ਉਹ ਕਿਨਕਾ ਹੀ ਕਿਉਂ ਨਾ ਵਸਿਆ ਹੋਵੇ, ਕਿਰਪਾ ਕਰਕੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਕਿਰਪਾ ਕਰ ਅਜਿਹਾ ਕੋਈ ਮਿਲ ਜਾਵੇ ਜਿਹਦੇ ਨਾਲ ਲੱਗ ਕੇ ਮੈਂ ਤੇਰਾ ਸਿਮਰਨ ਕਰ ਸਕਾਂ। ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ। ਪਹਿਲੀ ਅਸ਼ਟਪਦੀ ਦੇ ਅੰਦਰ ਮੇਰੇ ਸੱਚੇ ਪਾਤਸ਼ਾਹ ਜੀ ਸਿਮਰਨ ਦੀ ਬਾਤ ਪੇ ਕਰਦਿਆਂ ਹੋਇਆਂ ਸਮਝਾਉਣਾ ਕਰਦੇ ਹੈ, ਭਲਿਆ ਉਸ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਭਗਤ ਬੰਦਗੀ ਕਰਿਆ ਕਰ, ਸਭ ਕੁਝ ਮਾਲਕ ਦੇ ਦਰ ਤੋਂ ਮਿਲਣਾ। ਸਤਿਗੁਰੂ ਕਿਰਪਾ ਕਰਨ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।